ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਣੀ ਘਾਰੂ, ਤੁਹਾਡਾ mundeburj channel ਵਿੱਚ ਸਵਾਗਤ ਹੈ। ਤੁਹਾਨੂੰ ਸਾਰਿਆਂ ਨੂੰ ਅੱਜ ਬਹੁਤ ਬਹੁਤ ਈਦ ਦੀ ਮੁਬਾਰਕ। ਅਸੀਂ ਜਾ ਰਹੇ ਹਾਂ ਅੱਜ ਮਾਣੂਕੇ। ਚਾਚਾ, ਆਪਾਂ ਕਿੱਥੇ ਜਾ ਰਹੇ ਹਾਂ?
ਮਾਣੂਕੇ ਦੱਸਦਾ ਨਹੀਂ।
ਕਾਲੇ ਮਾਣੂਕੇ
ਮਾਣੂਕੇ। ਤੇ ਨਾਲੇ ਤਾਂ ਲੱਡੂ ਖਾਵਾਂਗੇ, ਨਾਲੇ ਈਦ ਦਾ ਪ੍ਰੋਗਰਾਮ ਦੇਖਾਂਗੇ, ਨਾਲੇ ਰੀਲਾਂ ਬਣਾਵਾਂਗੇ, ਨਾਲੇ ਵਲੌਗ ਬਣਾਵਾਂਗੇ,
ਉੱਚੀ ਬੋਲ ਪਾ। ਹਾਂ,
ਫਨ ਵੀ ਕਰਾਂਗੇ।
ਫਨ ਵੀ ਕਰੇਗਾ।
ਉਹ ਮੇਰੇ ਕੱਪੜੇ ਪਾਏ ਸੋਹਣੇ ਹੋਏ।
ਹਾਂ, ਸੋਹਣੇ ਆ।
ਸੋਹਣੇ ਨਹੀਂ ਯਾਰ,
ਸੋਹਣੇ ਨੀ?
ਸੋਹਣੇ ਨਹੀਂ,
ਇਹਦਾ ਮਤਲਬ ਸੋਹਣੇ ਆ।
ਸੋਹਣੇ ਆ ਇਹਦਾ ਮਤਲਬ ਸੋਹਣੇ ਨਹੀਂ ਮਤਲਬ। ਇੱਧਰ
ਇਹ ਮੈਂ ਦੂਜਾ ਹੈ ਭਾਈ।
ਇਹ
ਮੈਂ ਤਾਂ ਬਿੱਲੀ ਹੈਗੀ ਕੁੱਤਾ।
ਇਹ ਯਾਰ ਕਾਲਾ
ਇਹ ਤਾਂ ਕਾਲੇ ਦਾ ਪੁੱਛ ਕੰਮ।
ਕਾਲੇ ਦੇ ਪੁੱਠੇ ਕੰਮ ਚੱਕਿਆ ਪੁਰਾਣੇ ਹਥਿਆਰ ਵੀਡੀਓ ਬਣਾਉਣ ਲਈ, ਰੀਲਾਂ ਬਣਾਉਣ ਲਈ। ਆ ਸਾਡੀ ਆ ਕਿੱਟ ਚੁੰਨੀਆਂ ਚਾਨੀਆਂ ਅੱਜ ਹਨਾ ਚਾਚਾ?
ਗਾਣਾ ਤਾਂ ਸੁਣਾ ਦੇ।
ਤੇ ਹੋਰ ਤਾਂ ਸਾਡੇ ਕੋਲ ਕੁਛ ਨਹੀਂ ਆਹੀ
ਆ ਤੇਰੇ ਕੋਲੇ ਕੀ ਆ ਜਿਹੜਾ ਚੱਕੀ ਬੈਠਾ?
ਗਿੰਬਲ ਕਹਿੰਦੇ ਆ ਇਹਨੂੰ,
ਹਾਂ,
ਮੈਨੂੰ ਤਾਂ ਪਤਾ ਹੀ ਨਹੀਂ ਸੀ। ਕਾਲੇ ਕੀ ਆ ਇਹ?
ਗਿੰਬਲ।
ਉੱਚੀ ਬੋਲ ਪਿਆ ਕਰ।
ਗਿੰਬਲ।
ਇਹ ਗਾਲ ਕੱਢ ਕੇ ਪਤਾ ਲੱਗਦਾ ਮੈਂ ਗਾਲ ਕੱਢ ਕੇ ਬੋਲਿਆ ਕਰ।
ਭੈਣ ਦੇ ਖਾਸਮਾ, ਉੱਚੀ ਬੋਲ ਪਾ। ਚੇਤੇ ਆ ਨੀ ਟਿਕਟਾਂ ਤੇਰੇ ਸ਼ਹਿਰ ਦੀਆਂ, ਅੱਜ ਵੀ ਮੇਰੇ ਬਟੂਏ ਦੇ ਵਿੱਚ ਟਿਕਟਾਂ ਤੇਰੇ ਸ਼ਹਿਰ ਦੇ। ਆਪਾਂ ਆਹ ਗਾਣਾ ਲਾਉਣਾ ਅੱਜ ਚਾਚਾ।
ਕਿੱਥੇ ਲਾ ਲਾ।
ਚੁੱਕ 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 ਚੁੱਕ। ਦੇਖੋ 10 ਰੱਖ ਲਿਆ।
ਕਾਲੇ ਕਿੱਥੇ ਰੋਕ ਲਈ ਗੱਡੀ ਅੱਜ?
ਚਲੇ
ਜੂਸ ਵਾਲੇ ਕੋਲ।
ਜੂਸ ਵਾਲੇ ਕੋਲੇ ਰੇਹੜੀ ਤੇ
ਆ ਬ੍ਰੈਡ
ਫਾੜੀ ਤੇ ਲੈ ਵੀ ਹੁਣ ਸਾਡਾ ਪਾਲੀ ਹੁਣ ਫਿਰ ਪੀਣ ਲੱਗਾ ਜੂਸ।
ਗੱਡੀ 'ਚ ਚਾਚਾ, ਗੱਡੀ ਸਿੱਖੀ ਹੈ।
ਹਾਂ, ਆਹੋ, ਜਾਣਾ ਕਾਰ ਤੇ ਤੇ ਆਉਣਾ ਅਖਬਾਰ ਤੇ ਹੈ।
ਉਹੀ ਗੱਲ ਹੈ।
ਭੁੱਲ ਜਾ, ਭੁੱਲ ਜਾ, ਮੈਂ ਉਲਟ ਪਾ ਜੱਟ ਕੀ ਆ।
ਫਿਰ ਅਸੀਂ ਤਾਂ ਨਹੀਂ ਬਹਿੰਦੇ, ਅਸੀਂ ਤਾਂ ਹੁਣ ਤੁਰ ਕੇ ਆ ਜਾਂਦੇ।
ਇੱਥੇ ਕਿਹੜੀ ਵੀਡੀਓ ਬਣਾਉਣ ਲੱਗੇ? ਵੀਡੀਓ ਬਣਾਉਣ ਲੱਗੇ ਇੱਥੇ? ਚੱਲ ਠੀਕ। ਨਹੀਂ ਸਿੰਘ ਘਾਰੂ ਬਿਲਡਿੰਗ ਦੀ ਦੁਕਾਨ ਤੇ ਪਹੁੰਚਦੇ ਹੋਏ ਕਹਿੰਦੇ ਅਸੀਂ ਇੱਥੇ ਕੀ ਬਣਾਉਣਾ ਇੱਥੇ?
ਸਾਰੇ ਪਾਸੇ
ਲੈ ਕਾਲਾ ਤਾਂ ਪਹਿਲੀ ਪਹੁੰਚਿਆ ਹੋਇਆ ਬਿਲਡਿੰਗ ਕਰਨ ਲੱਗਦਾ।
ਭੈਣ ਦਾ ਖਾਣਾ ਹਜੇ ਤੱਕ ਮੈਨੂੰ ਗਏ ਸੀ ਨਹੀਂ।
ਪੰਗੇ ਦਾ ਬਾਹਲੇ ਲੈਂਦਾ ਮਣੀ ਹੈ ਓਏ। ਵੈਲਡਿੰਗ ਸਿੱਖਿਆ, ਬਰਾਊਨ ਗਰਲ ਨੂੰ ਨਾ ਕੱਢਦੀ। ਬਰਾਊਨ ਕੁੜੀ ਹੈ ਕਿ ਬਰਾਊਨ ਗਰਲ? Brown girl. ਕਾਲਾ, ਤੈਨੂੰ ਆਉਂਦੀ ਹੈ? ਕੌਰੀ, ਤੂੰ ਸਿੱਖ ਲੈ।
ਸਿੱਖ ਲਾਂਗੇ ਯਾਰ, ਸਿਖਾਊਗੀ ਬਰਾਊਨ ਕਰ ਲਈ ਯਾਰ।
ਹਾਂ, ਸਿਖਾ ਦੇਣ।
ਬਰਾਊਨ ਕਰ ਸਿਖਾਈ ਯਾਰ।
ਉਹ ਟਾਂਕਾ ਲਾ ਕੇ ਦੇਖ।
ਚੱਲ ਆ ਟਾਂਕਾ। ਨਹੀਂ ਲੱਗਣਾ, ਜੁੜ ਜਾਣਾ, ਰਹਿਣ ਦੇ, ਚਲ ਆ।
ਲਿਆ, ਮੈਂ ਲਾ ਕੇ ਦੇ।
ਨਾ ਏ, ਬਸ ਬਸ ਬਸ।
ਹੇ ਹੇ ਹੇ।
ਚਲੋ ਕੈਂਸਲ। ਆ ਕੌਣ ਆ ਗਿਆ? ਆਹ ਕਿਹੜਾ ਆ ਗਿਆ ਬੰਦਾ?
ਇਹ ਨੰਦਾ ਵਾਲਾ ਯਾਰ, ਇਹ ਨੰਦਾ ਵਾਲਾ।
ਓਏ ਇੱਧਰ ਆ, ਇੱਧਰ। ਨਾ ਹੁੰਦਾ ਹੈ। ਓਏ ਇੱਧਰ ਗਾਣਾ ਸੁਣਾ, ਇੱਧਰ ਆ, ਗਾਣਾ ਸੁਣਾ ਮੈਨੂੰ।
ਨੰਗਾ ਵੀ ਨਾ ਹੋਈ।
ਕਿਹੜਾ ਗਾਣਾ ਗਾਉਂਦਾ ਸੀ ਇਹ?
ਦੋ ਕੱਪ ਕੁਲਚੇ ਖਵਾਉ ਤੜਾ ਫੜਾ।
ਆ ਇੱਧਰ ਆ, ਕੁਲਚੇ ਵਾਲਾ ਗਾਣਾ ਸੁਣਾ, ਚੱਲ। ਤੇ ਚੱਲ ਆਇਆ ਕੱਲ।
ਐ ਕਰਦੇ ਟੌਰ ਨਾਲ ਸਾਡਾ ਮੁੰਡਾ।
ਚਲ ਆਇਆ, ਸੁਣਾ ਦੇ, ਆ ਜਾ, ਚੱਲ ਸੁਣਾ ਦੇ, ਸੁਣਾ ਦੇ, ਇੱਕ ਸੁਣਾ ਦੇ।
ਹਾਏ ਨੀ ਤੂੰ ਹੋਤੀ ਤੇ ਦਿਲ ਲਾ ਲਿਆ, ਉਹ ਮੁੰਡੇ ਨੇ ਰੁੱਸਾਂ ਲਾ ਲਿਆ। ਤੇਰੀ ਬਾਂਸੀ ਤੇ ਤੂੰ ਤੇਰੇ ਨਾਮ ਦਾ ਉਸੇ ਬਾਂਹ ਦੀ ਉਹ ਤੀਤਾ ਲਾ ਲਿਆ। ਹੁਣ ਨੀ ਉਹ ਪਿੰਡਾਂ ਪੰਨੀਆਂ ਤੀਤਿਆਂ ਨਾਲ ਬਾਹਾਂ ਪਿੰਨੀਆਂ। ਹਾਏ ਤੂੰ ਮੈਨੂੰ ਥਾ ਰਹੀ, ਮੈਂ ਆਪਣੇ ਬਾਪੂ ਨੂੰ ਥਾ ਰਿਆ। ਉਹ ਤੂੰ ਲਾਰੇ ਲਾਉਂਦੀ ਰਹੀ ਓ, ਮੈਂ ਚਿੱਟਾ ਬੰਦਾ ਰਿਆ।
ਹੂੰ ਹੂੰ
ਧੰਨਵਾਦ।
ਹੂੰ ਵਾਹ ਵੀ ਗੱਲ ਹੈ, ਤੇ ਨਾ ਵਧੀਆ ਗਾਣਾ ਗਾਇਆ, ਦੇਖ ਲੈ। ਚੱਲ ਠੀਕ ਹੈ, ਚਲ ਚਲੀਏ ਫਿਰ।
ਚਲੋ ਯਾਰ।
ਹੁਣ ਕਿੱਥੇ ਆਣਾ?
ਹੁਣ ਆਪਾਂ ਡਾਕਟਰ ਦੇ ਚੱਲਦੇ ਆਂ ਦਵਾਈ ਲੈਣ।
ਤੂੰ ਉਸਤਾਦ ਦੀ ਕਦਰ ਕਰਿਆ ਕਰ, ਰੌਣ ਗੱਲ ਦੀ ਕੰਮ ਛੇਤੀ ਸਿੱਖ ਜਾਏਗਾ।
ਡਾਕਟਰ ਦੇ ਦਵਾਈ ਲੈ।
ਠੀਕ ਹੈ।
ਠੀਕ ਆ, ਮੈਂ ਇਹਦੀ ਕਦਰ ਕੀਤੀ ਹੈਗੀ, ਮੈਂ ਕੰਮ ਸਿੱਖ ਗਿਆ। ਠੀਕ ਹੈ, ਹਾਂਜੀ।
ਚੱਲ ਚੰਗਾ, ਚਲ ਆ।
ਸਤਿ ਸ੍ਰੀ ਅਕਾਲ ਦੋਸਤੋ, ਆ ਸਾਡਾ ਅੱਜ ਦਾ ਬਲੌਗ ਤੇ ਆ ਸਾਡਾ ਪਿੰਡ। ਸਾਨੂੰ ਕਮੈਂਟ ਕਰਕੇ ਦੱਸਿਓ ਕਿ ਸਾਡਾ ਪਿੰਡ ਤੁਹਾਨੂੰ ਕਿੱਦਾਂ ਲੱਗਿਆ।
ਪਿੰਡ ਨਹੀਂ ਜਾਣ, ਬਲੌਗ।
ਬਲੌਗ ਤੁਹਾਨੂੰ ਕਿੱਦਾਂ ਲੱਗਿਆ?
ਹਾਂ, ਤੇ ਚੱਲ ਕੀ ਕਰਨਾ?
ਪਿੰਡ ਬਾਰੇ ਵੀ ਦੱਸ ਦਿੰਦਾ ਤੁਹਾਨੂੰ।
ਹਾਂ, ਚੱਲ ਠੀਕ ਹੈ।